ਮੰਮੀ ਜੀ।
ਆ ਗਿਆ ਪੁੱਤ?
ਹਾਂਜੀ, ਆ ਗਿਆ ਮੈਂ, ਆ ਬੈਠੋ।
ਮੈਂ ਬੈਨੀ, ਪਹਿਲਾਂ ਪਾਣੀ ਲਿਆਵਾਂ ਤੇਰੇ ਲਈ। ਹੈਂ?
ਚਲੋ ਲੈ ਆਓ ਪਾਣੀ, ਛੇਤੀ ਆ ਜਿਓ।
ਆ ਗਈ, ਆ ਗਈ,
ਆ ਜਾਓ, ਤੁਹਾਨੂੰ ਮੈਂ ਖੁਸ਼ਖਬਰੀ ਦੇਣੀ ਇੱਕ।
ਆ ਗਈ ਬਸ। ਲੈ ਪੁੱਤ।
ਡੈਡੀ ਡੈਡੀ ਕਿੱਥੇ ਦੇਖਣ ਨਹੀਂ ਡਏ?
ਡੈਡੀ ਤੇਰੇ ਆਏ ਨਹੀਂ ਅਜੇ। ਕਿਹੜੀ ਖੁਸ਼ਖਬਰੀ ਦੇਣੀ ਆ ਤੂੰ ਮੈਨੂੰ?
ਤੇ ਜੱਸ ਖੁਸ਼ਖਬਰੀ ਮੰਮੀ ਮੈਂ ਤੁਹਾਨੂੰ ਇਹ ਦੇਣੀ ਸੀ, ਤਨਖਾਹ ਮਿਲੀ ਆ ਪਹਿਲੀ।
ਹਾਂ, ਪਹਿਲੀ ਤਨਖਾਹ ਮਿਲੀ ਆ?
ਆਹੋ।
ਕਿੰਨੇ ਆ ਪੁੱਤ ਪੈਸੇ?
ਇਹ ਮੰਮੀ ਦਸ ਹਜ਼ਾਰ ਆ ਤੇ ਦੋ ਹਜ਼ਾਰ ਪਹਿਲਾਂ ਲੈਣ ਤਾ ਸੀ ਉਹਨਾਂ ਕੋਲ।
ਅੱਛਾ, ਆਹ ਦੋ ਹਜ਼ਾਰ ਤੂੰ ਲੈ ਆਇਆ ਸੀਗਾ।
ਹਾਂ, ਤੇ ਮੇਰਾ ਥੋੜਾ ਉਹ
ਚੱਲ ਸ਼ੁਕਰ ਆ ਮਾਲਕਾ, ਹੈਂ, ਮੇਰੇ ਪੁੱਤ ਦੀ ਪਹਿਲੀ ਤਨਖਾਹ ਆਈ ਆ। ਚੱਲ ਕੋਈ ਨਹੀਂ ਪੁੱਤ, ਹੁਣ ਸਾਡੇ ਦਿਨ ਮੁੜ ਆਉਣੇ ਆ।
ਹਾਂਜੀ,
ਵੇਖੀ ਜਾ ਤੂੰ ਹੌਲੀ ਹੌਲੀ, ਹੈਂ, ਸਾਰਾ ਕੁਝ ਮਾਲਕ ਨੇ ਸਹੀ ਕਰ ਦੇਣਾ ਵਾ।
ਥੋੜਾ ਕੁ ਮੇਰਾ ਓਵਰ ਟਾਈਮ ਹੀ ਹੋਇਆ ਵਾ ਦੋ ਕੁ ਹਜ਼ਾਰ ਪੰਜੀ ਸੌ, ਤੇ ਉਹ ਕਹਿੰਦੇ ਚੱਲ ਕੋਈ ਗੱਲ ਨਹੀਂ, ਆਪਾਂ ਤੈਨੂੰ ਦੇ ਦਾਂਗੇ ਬਾਅਦ ਚੋਂ।
ਅੱਛਾ। ਅੱਛਾ ਅੱਛਾ, ਠੀਕ ਵਾ।
ਤੇ ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਹੁਣ ਜਿਹੜਾ ਵੀ ਲੱਗਾ ਵਾ ਮਾੜਾ ਮੋਟਾ ਤੁਸੀਂ ਮੈਨੂੰ ਦੇ ਦਿਓ।
ਪੁੱਤ ਇੱਕ ਗੱਲ ਪੱਲੇ ਬੰਨੀ, ਛੁੱਟੀ ਨਾ ਕਰੀ ਕੋਈ ਵੀ।
ਹਾਂਜੀ। ਨਹੀਂ ਮੰਮੀ, ਛੁੱਟੀ ਨਹੀਂ ਕਰਨੀ ਹੁਣ ਮੈਂ ਕੋਈ ਵੀ। ਹਾਂਜੀ ਹਾਂਜੀ,
ਚੰਗਾ, ਹੁਣ ਆਪਣੇ ਕੰਮ ਨੂੰ ਕੰਮ ਸਮਝੀ, ਠੀਕ ਆ ਨਾ? ਚੱਲ ਮੈਂ ਮਾਰਾਂ ਜੱਸ ਨੂੰ ਆਵਾਜ਼ ਫਿਰ।
ਠੀਕ ਆ। ਮਾਰੋ ਆਵਾਜ਼, ਉਹਨੂੰ ਵੀ ਦੱਸੋ।
ਜੱਸ, ਜੱਸ, ਪੁੱਤ ਉਰੇ ਆ।
ਹਾਂਜੀ ਮੰਮੀ। ਹਾਂਜੀ।
ਆ ਲੈ ਫੜ, ਪਰਮ ਦੀ ਪਹਿਲੀ ਕਮਾਈ ਆ।
ਅੱਛਾ, ਮਿਲ ਗਈ ਤਨਖਾਹ?
ਹਾਂ, ਆ ਲੈ ਰੱਖ ਲੈ ਮੇਰਾ ਪੁੱਤ।
ਨਹੀਂ ਨਹੀਂ, ਕੋਈ ਨਹੀਂ, ਤੁਸੀਂ ਰੱਖੋ ਆਪਣੇ ਕੋਲ। ਤੁਹਾਡੇ ਹੁੰਦਿਆਂ ਮੈਂ ਥੋੜੀ ਰੱਖਣੇ ਆ, ਤੁਸੀਂ ਰੱਖ ਲਓ, ਕੋਈ ਨਹੀਂ।
ਪੁੱਤ ਫਿਰ ਕੀ ਆ, ਤੂੰ ਰੱਖ ਲੈ ਜਾਂ ਮੈਂ ਰੱਖ ਲੈ, ਇੱਕੋ ਹੀ ਗੱਲ ਵਾ। ਨਾਲੇ ਪਤਾ ਕੀ ਆ, ਹੁਣ ਵੇਖੀ ਆ ਦਸ ਹਜ਼ਾਰ ਵਿੱਚੋਂ ਨਾ ਅਸੀਂ ਵਿੱਚੋਂ ਸੌਦਾ ਲਿਆਵਾਂਗੇ, ਹੈਂ, ਥੋੜਾ ਬਹੁਤਾ ਬਿੱਲ ਵਿੱਚੋਂ ਤਾਰਾਂਗੇ, ਇਹ ਵੀ ਸਾਨੂੰ ਤਾਰਨਾ ਪੈਣਾ ਵਾ, ਕਿਉਂਕਿ ਅਗਲਿਆਂ ਨੇ ਘਰ ਸਾਨੂੰ ਦੇਤਾ, ਬਿੱਲ ਥੋੜੀ ਉਹਨੂੰ ਤਾਰਨਾ ਵਾ।
ਹਾਂਜੀ।
ਠੀਕ ਆ ਨਾ?
ਹਾਂਜੀ ਹਾਂਜੀ।
ਤੇ ਬਾਕੀ ਇਹ ਆ ਪੁੱਤ ਵੀ ਆਪਾਂ ਤਰੀਕੇ ਨਾਲ ਚੱਲਾਂਗੇ ਨਾ ਤੇ ਆਪਣਾ ਘਰ ਵੀ ਛਡਾ ਲਾਂਗੇ।
ਨਹੀਂ ਕੋਈ ਨਹੀਂ, ਹੁਣ ਜੇ ਮਿਹਨਤ ਕਰਨ ਲੱਗ ਗਏ ਆ, ਕੋਈ ਨਹੀਂ, ਛੁੱਟ ਜਾਣਾ ਘਰ ਤਾਂ।
ਹਾਂ।
ਉਮੀਦ ਰੱਖਦੇ ਆ।
ਇਸ ਵਾਰੀ ਤੇ ਐਡਵਾਂਸ ਲੈਣ ਤੇ ਸੀ ਨਾ ਤਾਂ ਘੱਟ ਵਾ, ਗਾਂਹ ਹੁਣ ਜ਼ਿਆਦਾ ਹੀ ਮਿਲਣੇ ਆ ਪੈਸੇ।
ਹੂੰ। ਚੱਲ ਕੋਈ ਨਹੀਂ ਪੁੱਤ, ਤੇਰੇ ਪਿਓ ਨੂੰ ਵੀ ਮਿਲ ਜਾਣੇ ਆ।
ਆਹੋ।
ਠੀਕ ਆ ਨਾ? ਆ ਲੈ ਰੱਖ ਮੇਰੀ ਧੀ, ਕੋਈ ਗੱਲ ਨਹੀਂ, ਰੱਖ ਤੂੰ, ਸਾਰਿਆਂ ਉੱਥੇ ਹੀ ਵਰਤਣੇ ਆ। ਠੀਕ ਆ ਨਾ?
ਚਲੋ ਫਿਰ ਮੈਂ ਅੰਦਰ ਰੱਖ ਦਿੰਦੀ ਅਲਮਾਰੀ ਦੇ ਵਿੱਚ ਤੁਹਾਡੇ।
ਰੱਖ ਲਾ, ਰੱਖ ਲਾ। ਵੇਖ ਲਾ ਕਿੰਨੀ ਸਿਆਣੀ ਆ, ਹੈਂ।
ਨਹੀਂ ਨਹੀਂ, ਬਿਲਕੁਲ।
ਪੈਸੇ ਨਹੀਂ ਫੜਨ ਡਈ, ਮੰਮੀ ਤੂੰ ਰੱਖ।
ਹਾਂਜੀ।
ਮੈਨੂੰ ਪਤਾ ਵਾ ਹੈਗੀ ਬੜੀ ਨੇਕ ਵਾ, ਹੈਂ। ਉਹਦਾ ਥੋੜੀ ਜਿਹੀ ਪਹਿਲਾਂ ਕਾਹਲੀ ਕਰ ਜਾਂਦੀ ਹੁੰਦੀ ਸੀਗੀ, ਪਰ ਹੁਣ ਆਹ ਟਾਈਮ ਵਿੱਚ ਮਾੜਾ ਆਇਆ ਨਾ ਸਾਡੇ ਤੇ, ਇਹ ਵੀ ਸਮਝਦਾਰ ਬਣ ਗਈ ਆ ਹੁਣ।
ਮੰਮੀ, ਮਾੜਾ ਟਾਈਮ ਹੀ ਸਿਖਾਉਂਦਾ ਵਾ ਬੰਦੇ ਨੂੰ, ਹਨਾ?
ਹੂੰ, ਸਹੀ ਗੱਲ ਆ।
ਨਾਲੇ ਇਹਨੂੰ ਵੀ ਪਤਾ ਲੱਗ ਗਿਆ ਮੇਰੀ ਜ਼ਿੰਮੇਵਾਰੀ ਕੀ ਆ, ਹਨਾ?
ਹੂੰ ਹੂੰ। ਨਹੀਂ,
ਪਹਿਲਾਂ ਤਾਂ ਇਦਾਂ ਹੀ ਇੱਕ ਪਾ ਲਿਆ ਇੱਕ ਲਾ ਲਿਆ, ਪਹਿਲਾਂ ਸੌਖੇ ਸੀ, ਚੱਲਦਾ ਸੀ ਕੰਮ, ਪਰ ਹੁਣ ਇਹ ਆ ਕਿ ਹੁਣ ਪਤਾ ਵਾ ਇਹਨੂੰ ਜ਼ਿੰਮੇਵਾਰੀ ਪਈ ਦਾ।
ਹਾਂ ਹਾਂ ਹਾਂ। ਹੂੰ। ਜ਼ਿੰਮੇਵਾਰੀ ਪਈ ਦਾ।
ਪਹਿਲਾਂ ਤਾਂ ਮੈਨੂੰ ਰਾਤ ਕਹਿੰਦੀ ਸੀ ਆਹ ਚੀਜ਼ ਚਾਹੀਦੀ, ਆਹ ਚੀਜ਼ ਚਾਹੀਦੀ, ਜਿੱਦ ਕਰਦੀ ਸੀ। ਹੁਣ ਇਹਨੂੰ ਪਤਾ ਵਾ ਸਾਰੀ ਆਪਣੀ ਪ੍ਰੋਬਲਮ ਦਾ ਕਿ ਕੀ ਆ ਸਾਡੇ ਤੇ ਦਿਨ ਚੱਲਣ ਦੇ, ਅਸੀਂ ਸੌਖੇ ਵੇਖਣੇ ਗਾਂਹ ਕਿ ਔਖੇ ਵੇਖਣੇ ਆ।
ਪੁੱਤ ਬੰਦਾ ਹੀ ਉਹ ਵਾ ਜਿਹੜਾ ਹਾਲਾਤਾਂ ਦੇ ਨਾਲ ਆਪਣਾ ਸਮਝੌਤਾ ਕਰ ਲੇ।
ਹਾਂਜੀ। ਕੱਲ੍ਹ ਨੂੰ ਮੰਮੀ ਬਾਲ ਬੱਚਾ ਹੋ ਗਿਆ ਤੇ ਕਿੱਧਰ ਜਾਣਾ ਵਾ?
ਠੀਕ ਆ ਨਾ? ਸਹੀ ਗੱਲ ਆ ਪੁੱਤ।
ਜੇ ਹੁਣ ਸੌਖੇ ਹੋ ਲਾਂਗੇ ਤੇ ਹਾਲੇ ਟਾਈਮ ਵੀ ਹੈਗਾ ਵਾ।
ਹਾਂ, ਟਾਈਮ ਵੀ ਹੈਗਾ ਵਾ। ਕੋਈ ਗੱਲ ਨਹੀਂ ਪੁੱਤ, ਸਾਰਾ ਕੁਝ ਬਣ ਜਾਣਾ ਵਾ, ਬੰਦੇ ਦੀ ਨੀਤ ਸਾਫ਼ ਹੋਣੀ ਚਾਹੀਦੀ ਆ।
ਹਾਂਜੀ। ਠੀਕ ਆ, ਚਲੋ ਮੈਂ ਮੂੰਹ ਹੱਥ ਧੋਵਾਂ ਤੇ ਰੋਟੀ ਲਿਆਓ ਤੁਸੀਂ।
ਚੱਲ ਤੂੰ ਧੋ, ਮੈਂ ਲਿਆਉਣੀ ਆ।
ਚੱਲ ਸ਼ੁਕਰ ਆ ਵਾਹਿਗੁਰੂ, ਚੱਲ ਕੁਛ ਨਾ ਕੁਛ ਤੇ ਆਇਆ ਸਾਡੇ ਘਰ। ਸਾਨੂੰ ਹੁਣ ਇਹ ਤਾਂ ਪਤਾ ਲੱਗੂਗਾ ਵੀ ਆਪਾਂ ਪੈਸੇ ਹੈਗੇ ਆ, ਆਪਾਂ ਲੈ ਕੇ ਵਰਤਣੇ ਆ। ਅੰਤਰਾ ਕੁਛ ਦਿਖਦਾ ਹੀ ਨਹੀਂ, ਨਜ਼ਰ ਹੀ ਨਹੀਂ ਆਉਂਦਾ ਕੁਛ ਵੀ। ਚੱਲ ਸ਼ੁਕਰ ਆ ਵਾਹਿਗੁਰੂ ਤੇਰਾ।
ਚੱਲ ਰੱਖ ਲੈਂਦੀ ਆ ਪੈਸੇ, ਪਰ ਇੱਕ ਗੱਲ ਆ, ਕਿੱਥੇ ਦਸ ਹਜ਼ਾਰ ਹੀ ਇੱਕ ਦਿਨ 'ਚ ਖਰਚ ਦਿੰਦੇ ਹੁੰਦੇ ਸੀ। ਮੈਂ ਤਾਂ ਦੇਖਦੀ ਹੀ ਨਹੀਂ ਦੇਖਦੀ ਨਹੀਂ ਹੁੰਦੀ ਸੀ ਕਿ ਕਿੱਦਾਂ ਖਰਚਣੇ ਆ ਤੇ ਕਿੱਦਾਂ ਨਹੀਂ, ਸਾਰੇ ਇੱਕੋ ਵਾਰੀ ਜੜਾ ਆਉਂਦੀ ਹੁੰਦੀ ਸੀਗੀ। ਤੇ ਹੁਣ ਤਾਂ ਇਹ ਆ ਕਿ ਚੱਲ ਇਸੇ ਦਸ ਹਜ਼ਾਰ ਦੇ ਵਿੱਚ ਸਾਰਾ ਖਰਚਾ ਕਰਨਾ ਵਾ, ਸਾਰਾ ਘਰ ਦਾ ਖਰਚਾ ਪਾਣੀ ਇਸੇ 'ਚ ਹੀ ਚਲਾਉਣਾ ਵਾ। ਪਰ ਤਰਸ ਗਏ ਹੀ ਪੈਸੇ ਦੇਖਣ ਨੂੰ। ਮੈਨੂੰ ਤਾਂ ਪਤਾ ਨਹੀਂ ਸੀਗਾ ਵੀ ਹੁਣ ਕਿਤੇ ਉਮੀਦ ਵੀ ਨਹੀਂ ਸੀਗੀ ਕਿ ਹਾਂ ਵੀ ਸਾਡੇ ਹੱਥ ਪੱਲੇ ਵੀ ਕੁਛ ਆਊਗਾ। ਚੱਲ ਵਾਹਿਗੁਰੂ ਦਾ ਸ਼ੁਕਰ ਆ, ਪਰ ਜਿੱਥੇ ਮਾਲਕ ਰੱਖਦਾ ਉੱਥੇ ਰਹਿਣਾ ਹੀ ਪੈਂਦਾ ਵਾ। ਕੋਈ ਨਹੀਂ, ਹੌਲੀ ਹੌਲੀ ਸਾਰੇ ਦਿਨ ਬਦਲ ਜਾਣਗੇ।
ਜੀਵਨ ਕੀ ਕਰਨ ਡੇ ਜੇ?
ਕੁਛ ਨਹੀਂ, ਬਸ ਭਾਂਡੇ ਮਾਂਜੇ ਤੇ ਮੈਂ ਚੱਲ ਲਾ ਦਿੰਦੀ ਆ।
ਅੱਛਾ ਅੱਛਾ, ਤੇ ਹੋਰ ਪ- ਹੈਂ?
ਹਾਂਜੀ, ਮੇਰੀ ਗੱਲ ਸੁਣੋ, ਅੱਜ ਨਾ ਪਰਮ ਨੂੰ ਤਨਖਾਹ ਮਿਲੀ ਆ।
ਚਲੋ ਸ਼ੁਕਰ ਆ ਮਾਲਕ ਦਾ। ਅੱਛਾ।
ਆਹੋ, ਤੇ ਸਾਰੀ ਲਿਆ ਕੇ ਤੇ ਉਹਨੇ ਮੇਰੇ ਹੱਥ ਤੇ ਰੱਖਤੀ ਵੀ ਮੰਮੀ ਆ ਲਓ।
ਹੈਂ।
ਦੋ ਹਜ਼ਾਰ ਤੋਂ ਪਹਿਲਾਂ ਲੈ ਆਇਆ ਸੀਗਾ ਐਡਵਾਂਸ ਜਦੋਂ ਸੌਦਾ ਲਿਆਂਦਾ ਘਰ ਦਾ, ਤੇ ਦਸ ਹਜ਼ਾਰ ਰੁਪਈਆ ਲਿਆ ਕੇ ਤੇ ਮੈਨੂੰ ਫੜਾਤਾ ਉਹਨੇ।
ਠੀਕ ਹੈ। ਅੱਛਾ। ਅੱਛਾ ਅੱਛਾ ਅੱਛਾ। ਹੂੰ ਹੂੰ।
ਆਹੋ, ਤੇ ਮੈਨੂੰ ਤਾਂ ਅੱਜ ਇੰਨੀ ਖੁਸ਼ੀ ਆ ਨਾ ਵੀ ਗੱਲ ਨਹੀਂ ਕਰਨ ਵਾਲੀ। ਚੱਲ ਕੋਈ ਨਾ ਕੋਈ ਰਾਹ ਤੁਹਾਡਾ ਖੁੱਲਾ।
ਉਹ ਚਲੋ ਉਹ ਕੋਈ ਨਹੀਂ ਜੀਵਨ, ਸਾਰਾ ਕੰਮ ਠੀਕ ਹੋਏ ਨੇ ਆ। ਥੋੜੀ ਤੰਗੀਆਂ ਸ਼ੰਗੀਆਂ ਹੁਣ ਆਈ ਜਾਂਦੀਆਂ, ਕੀ ਕਰਨਾ ਫਿਰ ਹੈ, ਟਾਈਮ ਤਾਂ ਕੱਢਣਾ ਹੀ ਪੈਣਾ ਵਾ।
ਹੂੰ। ਆਹੋ, ਚਲੋ ਕੋਈ ਨਹੀਂ, ਥੋੜੀਆਂ ਨਹੀਂ ਨਾ ਆਈਆਂ, ਸਾਡਾ ਤਾਂ ਸਭ ਕੁਛ ਹੀ।
ਤੇ ਮੇਰੀ ਗੱਲ ਸੁਣ, ਕਿੰਨਾ ਦਸ ਹਜ਼ਾਰ ਵਾ?
ਹਾਂ, ਦਸ ਹਜ਼ਾਰ ਆ।
ਜੇ ਤੂੰ ਖਰਚਾ ਰੱਖਣਾ ਥੋੜਾ ਬਹੁਤਾ ਰੱਖ, ਮੇਰਾ ਤਾਂ ਕਿਸ਼ਤ ਦੇਵਾਂ ਘਰ ਦੀ। ਹੈ ਹੈਂ?
ਮੇਰੀ ਗੱਲ ਸੁਣੋ ਹਾਂ, ਤੁਹਾਨੂੰ ਵੀ ਤੇ ਮਿਲ ਹੀ ਜਾਣੇ ਆ, ਤੇ ਜਿੰਨਾ ਚਿਰ ਤੁਹਾਨੂੰ ਨੀ ਗੇ ਮਿਲਦੇ ਪੈਸੇ ਉਹਨਾਂ ਚਿਰ ਰਹਿਣ ਦਿਓ।
ਤੇਰਾ ਦਿਮਾਗ ਨਹੀਂ ਕੰਮ ਕਰਦਾ, ਘਰ ਪੈਸਾ ਖਲੋਂਦਾ ਹੁੰਦਾ ਵਾ? ਹੈ, ਜਿੰਨੇ ਕੁ ਹੈਗੇ ਮੈਨੂੰ ਦੇ ਦੇ ਤੇ ਮੈਂ ਉਹਨਾਂ ਦੇ ਮੱਥੇ ਮਾਰ ਆਵਾਂ, ਉਹਨੇ ਸਿਰੋਂ ਲੈ ਜਾਣਗੇ। ਹੈ।
ਉਹ ਤਾਂ ਤੁਹਾਡੀ ਗੱਲ ਠੀਕ ਆ, ਪਰ ਜੇ ਕਿਤੇ ਰਾਤ ਬਰਾਤੇ ਲੋੜ ਪੈ ਜੇ ਪੈਸੇ ਤੇ ਲੈਂਦੇ, ਫਿਰ ਕਿੱਧਰ ਨੂੰ ਜਾਣਾ ਵਾ?
ਆਹ ਉਹ ਮੇਰੀ ਗੱਲ ਪਰਮਾਤਮਾ ਗਾੜੀ ਹੱਥ ਜੋੜਿਆ ਕਰ, ਠੀਕ ਆ? ਤੇ ਕੋਈ ਗੱਲ ਨਹੀਂ, ਮੈਨੂੰ ਵੀ ਮਿਲ ਗਏ ਨਾ ਤੇ ਮੈਂ ਵੀ ਸਿੱਧੇ ਉੱਥੇ ਹੀ ਫੜਾ ਆਉਣੇ, ਖਰਚਾ ਬੱਚਾ ਰੱਖ ਕੇ ਕੋਲ।
ਆਹੋ, ਥੋੜੇ ਜਿਹੇ ਰੱਖ ਲਿਆ ਕਰੋ, ਇਹ ਨਹੀਂ ਸਾਰੇ ਹੁਣ ਉੱਥੇ ਦੇਈ ਜਾਣੇ ਆ, ਹੁਣ ਘਰ ਵੀ ਖਰਚਾ ਚਾਹੀਦਾ ਵਾ।
ਮੈਂ ਤੂੰ ਮੇਰੀ ਗੱਲ ਨਹੀਂ ਸਮਝਦੀ, ਜਿੰਨੀ ਛੇਤੀ ਪੈਸੇ ਲੱਥਣਗੇ ਨਾ ਤੇ ਇੱਥੋਂ ਸਾਡੀ ਖਲਾਸੀ ਹੋ ਜਾਊਗੀ, ਠੀਕ ਨੀ?
ਆਹ ਗੱਲ ਤਾਂ ਸਹੀ ਆ ਤੁਹਾਡੀ।
ਆਹੋ, ਤੇ ਜਾ ਮੈਨੂੰ ਨਾ ਫੜਾ ਤੇ ਮੈਂ ਨਾ ਜਾਂਦੇ ਨਾਲ ਨਗਦਾ ਨਗਦਾ ਫੜਾ ਦਿਆਂ ਉਹਨਾਂ ਨੂੰ।
ਚੱਲ ਕੋਈ ਨਹੀਂ। ਜੱਸ ਪੁੱਤ ਇੱਧਰ ਆਈ। ਮੈਂ ਜੱਸ ਨੂੰ ਫੜਾ ਕੇ ਸੀ, ਮੈਂ ਕਿਹਾ ਚੱਲ ਤੂੰ ਰੱਖ ਲਾ।
ਕੰਮ ਤੇ ਮੇਰਾ ਵੀ ਚੰਗਾ ਵਾ, ਪਰ ਹੈਗਾ ਨਾ ਥੋੜੀ ਮਿੱਟੀ ਘੱਟਾ ਉੱਡਦਾ ਲਾਗੇ, ਉਹ ਪਲਾਟ ਪਲੂਟ ਕੱਟੇ ਆ ਨਾ,
ਅੱਛਾ ਅੱਛਾ। ਅੱਛਾ ਅੱਛਾ, ਠੀਕ ਹੈ, ਠੀਕ। ਅੱਛਾ।
ਹਾਂਜੀ ਮੰਮੀ।
ਤੇ ਉਹਦਾ ਕਰਕੇ ਫਿਰ।
ਪੁੱਤ ਉਹਨੇ ਪੈਸੇ ਦਿੱਤੇ ਨਾ ਤੈਨੂੰ ਮੈਂ, ਉਹ ਲਿਆ ਕੇ ਦੇ ਦੇ ਆਪਣੇ ਡੈਡੀ ਨੂੰ।
ਹਾਂਜੀ, ਕੋਈ ਨਹੀਂ, ਲਿਆ ਦਿੰਦੀ ਹਾਂ।
ਜਾ ਪੁੱਤ ਛੇਤੀ ਹੋ।
ਇਹ ਵੀ ਬੜੀ ਚੰਗੀ ਆ, ਇਹ ਵੀ ਬੜੀ ਚੰਗੀ ਆ।
ਹੈਂ?
ਪਹਿਲਾਂ ਪਹਿਲਾਂ ਹੁੰਦਾ ਸੀਗਾ ਇਹਨੂੰ, ਪਰ ਹੁਣ ਵੇਖ ਲਓ ਸਮੇਂ ਦੇ ਹਿਸਾਬ ਦੇ ਨਾਲ ਹੀ ਬਦਲ ਗਈ ਆ ਪੂਰਾ।
ਆਹੋ, ਇਹ ਤਾਂ ਗੱਲ ਤੇਰੀ ਸਹੀ ਹੈ, ਚੇਂਜ ਹੋਣਾ ਪੈਂਦਾ ਵਾ ਜੀਵਨ, ਠੀਕ ਨੀ?
ਹੂੰ। ਚੱਲ ਮਾਲਕ ਕਿੱਦਾਂ ਸਾਡਾ ਘਰ ਵਧੀਆ ਚਲਾਈ ਰੱਖੇ।
ਆਹੋ, ਚਲੋ ਹੁਣ ਪਹਿਲੇ ਵਰਗੀਆਂ ਮੌਜਾਂ ਤਾਂ ਨਹੀਂ ਗਈਆਂ, ਤੇ ਚੱਲ ਇਹ ਆ ਵੀ ਚਲੋ ਹੁਣ।
ਹਾਂਜੀ,
ਆ ਲਓ ਚਾਚੀ।
ਚਲ ਠੀਕ ਆ, ਚੰਗਾ ਫਿਰ।
ਆ ਲੈ ਲਓ।
ਹੈ, ਮੈਂ ਨਾ ਫੜਾ ਹੀ ਹੁੰਦਾ।
ਚਲੋ ਠੀਕ ਆ, ਚਲੋ ਠੀਕ ਆ।
ਆਹੋ, ਚੰਗਾ।
ਮੰਮੀ, ਡੈਡੀ ਕਿੱਧਰ ਗਏ ਆ?
ਪੁੱਤ, ਡੈਡੀ ਤੇਰੇ ਕਹਿੰਦੇ ਆ ਕਿ ਕਿਸ਼ਤ ਲਾ ਦਈਏ। ਆਂਦੇ ਵੀ ਜਿੰਨੀ ਹਾਂ ਜਿੰਨੀ ਛੇਤੀ ਆਪਾਂ ਕਿਸ਼ਤਾਂ ਲਾਵਾਂਗੇ ਆਪਣੇ ਘਰ ਦੀਆਂ ਤੇ ਉਨੀ ਛੇਤੀ ਸਾਡਾ ਘਰ ਵਾਪਸ ਮਿਲ ਜੂਗਾ ਸਾਨੂੰ, ਠੀਕ ਆ ਨਾ?
ਅੱਛਾ, ਘਰ ਦੀ? ਹਮ, ਆਹੋ, ਚਲੋ ਇਹ ਵੀ ਠੀਕ ਆ।
ਹਾਂ, ਤੇ ਪਰ ਇਹ ਆ ਕਿ ਪੁੱਤ ਸਾਨੂੰ ਗੁਜ਼ਾਰਾ ਥੋੜਾ ਜਿਹਾ ਮੂੰਹ ਘੁੱਟ ਕੇ ਕਰਨਾ ਪੈਣਾ ਵਾ।
ਕੋਈ ਨਹੀਂ ਮੰਮੀ, ਇੱਥੇ ਤਾਂ ਆਪਾਂ ਕਰ ਲਾਂਗੇ ਮਾੜਾ ਮੋਟਾ ਗੁਜ਼ਾਰਾ।
ਹੂੰ ਹੂੰ
ਇਹ ਆ ਕਿ ਚੱਲ ਆਪਣਾ ਘਰ ਛੁੱਟ ਜੂਗਾ ਤੇ ਵਧੀਆ ਵਾ, ਆਪਣੇ ਘਰ ਜਾਵਾਂਗੇ ਨਾ।
ਉਹੀ ਆ ਨਾ। ਆਹੋ, ਤੇਰੇ ਡੈਡੀ ਕਹਿਣ ਡੇ ਮੈਨੂੰ ਮਿਲ ਜਾਣੀ ਤਨਖਾਹ, ਚੱਲ ਥੋੜਾ ਬਹੁਤਾ ਉਹ ਚੋਂ ਖਰਚਾ ਰੱਖ ਲਾਂਗੇ ਤੇ ਬਾਕੀ ਮੈਂ ਵੀ ਉੱਥੇ ਆਂਦੇ ਦੇ ਆਉਣੇ ਆ, ਹਨਾ।
ਹਾਂਜੀ। ਨਹੀਂ ਨਹੀਂ, ਕੋਈ ਗੱਲ ਨਹੀਂ, ਘਰ ਜ਼ਰੂਰੀ ਆ, ਪਹਿਲਾਂ ਘਰ ਛੁਡਾ ਲਈਏ।
ਹੂੰ
ਇੱਥੇ ਤਾਂ ਕੋਈ ਨਹੀਂ, ਆਪਣਾ ਸਰਦਾ ਹੀ ਜਾਂਦਾ ਵਾ ਮਾੜਾ ਮੋਟਾ।
ਸਹੀ ਹੈ ਪੁੱਤ, ਮੈਨੂੰ ਤੇਰੇ ਵੱਲ ਵੇਖ ਕੇ ਵੀ ਬੜਾ ਤਰਸ ਆਉਂਦਾ ਵਾ ਵੀ ਤੇਰੀਆਂ ਤੇ ਜੇ ਕਈ ਰੀਝਾਂ ਵਾ, ਕਈ ਚਾਅ ਵਾ, ਤੇ ਸਾਰਾ ਕੁਛ ਹੀ ਇਹ ਮੁੰਡੇ ਨੇ ਨਾ ਸਾਰਾ ਕੰਮ ਖਰਾਬ ਕਰਤਾ।
ਹਾਂਜੀ।
ਕਿੱਡਾ ਵਧੀਆ ਕੰਮ ਚੱਲਦਾ ਹੁੰਦਾ ਸੀ ਸਾਡਾ, ਹੈ।
ਮੰਮੀ, ਕੋਈ ਨਹੀਂ, ਹੁਣ ਜਿੱਥੇ ਹੁਣ ਜਿੱਦਾਂ ਦਾ ਹੈਗਾ ਹਾਲਾਤਾਂ ਦੇ ਵਿੱਚ ਰਹਿਣਾ ਹੀ ਪੈਣਾ ਵਾ, ਕੁਛ ਨਹੀਂ ਹੁੰਦਾ।
ਚੱਲ ਚੱਲ ਕੋਈ ਨਹੀਂ ਪੁੱਤ, ਚੰਗੇ ਦਿਨ ਵੀ ਆ ਜਾਣੇ ਸਾਡੇ, ਠੀਕ ਵਾ ਨਾ?
ਹਾਂਜੀ ਹਾਂਜੀ, ਕੋਈ ਨਹੀਂ, ਤੁਸੀਂ ਕਰ ਲਓ ਕੰਮ ਤੇ ਮੈਂ ਕਰ ਲਵਾਂ ਉੱਧਰ ਫਿਰ।
ਹਾਂ, ਚੱਲ ਕਰ ਲਾ ਮੇਰੀ ਧੀ।
ਹਾਂਜੀ, ਠੀਕ।
ਦੱਸ ਪੁੱਤ, ਮੈਂ ਸਲਾਹ ਕਰਨੀ ਹੈ ਕਿ ਤੇਰੇ ਨਾਲ।
ਹਾਂਜੀ। ਕੀ ਸਲਾਹ ਕਰਨੀ ਮੰਮੀ?
ਵੇਖ ਮੇਰੀ ਗੱਲ ਸੁਣ, ਸਾਡੇ ਤੇ ਕਿੰਨਾ ਮਾੜਾ ਟਾਈਮ ਆਇਆ ਤੇ ਇਹ ਟਾਈਮ ਵਿੱਚ ਨਾ ਸਿਰਫ ਤੇਰੀ ਭੈਣ ਨੇ ਸਾਡਾ ਸਾਥ ਦਿੱਤਾ ਵਾ।
ਹਾਂਜੀ। ਨਹੀਂ ਮੰਮੀ, ਇਹ ਤਾਂ ਹੈ, ਸਾਥ ਤਾਂ ਉਹਨੇ ਬਥੇਰਾ ਦਿੱਤਾ ਵਾ, ਜਿੰਨਾ ਹੋ ਸਕਦਾ ਸੀ ਅਗਲਿਆਂ ਨੇ ਕੀਤਾ ਆਪਣਾ।
ਬੜਾ ਕੀਤਾ ਵਾ। ਵੇਖ ਲਾ, ਬਾਕੀ ਰਿਸ਼ਤੇਦਾਰ ਸਾਨੂੰ ਫੋਨ ਕਰਨੋਂ ਹਟ ਗਏ ਸਾਰੇ ਵੀ ਇਹਨਾਂ ਨੇ ਕੁਛ ਨਾ ਕੁਛ ਮੰਗਣਾ ਹੀ ਆ, ਤੇ ਇਹਨਾਂ ਵਿਚਾਰਿਆਂ ਨੇ ਸਾਨੂੰ ਆਪਣੇ ਘਰ ਵੀ ਰੱਖਿਆ, ਸਾਨੂੰ ਘਰ ਵੀ ਲੱਭ ਕੇ ਦਿੱਤਾ ਹੈ।
ਉਹੀ ਤਾਂ ਗੱਲ ਆ। ਹੂੰ। ਹੂੰ।
ਹੁਣ ਵੀ ਇੱਕ ਆਵਾਜ਼ ਮਾਰਨੇ ਆ ਤੇ ਭੱਜੇ ਆਉਂਦੇ ਆ, ਹਨਾ।
ਹਾਂਜੀ।
ਇਹਨਾਂ ਦਾ ਆਪਾਂ ਦੇਣ ਪੁੱਤ ਕਿੱਥੇ ਰਹਿਣਾ ਸਾਰੀ ਉਮਰ।
ਨਹੀਂ ਨਹੀਂ, ਬਥੇਰਾ ਕਰਨ ਡਏ, ਜਿੰਨੇ ਜੋਗੇ ਹੈਗੇ ਚਲੋ ਕਰੀ ਜਾਂਦੇ ਆ।
ਹੂੰ ਨਹੀਂ, ਬੜਾ ਕੀਤਾ ਇਹਨਾਂ ਨੇ।
ਨਹੀਂ ਤਾਂ ਕੌਣ ਕਰਦਾ ਅੱਜ ਕੱਲ੍ਹ ਦੇ ਟਾਈਮ 'ਚ ਤਾਂ ਕੋਈ ਵੀ ਨਹੀਂ ਕਰਦਾ ਹੈਗਾ।
ਹਾਂ, ਨਹੀਂ ਕਰਦਾ ਪੁੱਤ। ਤੇ ਮੇਰਾ ਨਾ ਮਨ ਕਰਨ ਡਿਆ ਸੀਗਾ ਵੀ ਸਾਨੂੰ ਵੀ ਕੁਛ ਨਾ ਕੁਛ ਕਰਨਾ ਚਾਹੀਦਾ ਉਹਨਾਂ ਵਾਸਤੇ।
ਹੂੰ। ਆਪਾਂ ਮੰਮੀ ਕੀ ਕਰੀਏ ਹੁਣ, ਤੁਹਾਨੂੰ ਪਤਾ ਆਪਣੇ ਹਾਲਾਤ ਕਿੱਦਾਂ ਦੇ ਆ, ਪਰ ਹੁਣ ਆਪਾਂ ਕੀ ਕਰ ਸਕਦੇ।
ਚੱਲ ਕੋਈ ਨਹੀਂ ਪੁੱਤ,
ਜਦੋਂ ਆਪਾਂ ਕਰ ਸਕਦੇ ਸੀ ਉਦੋਂ ਮੈਂ ਉੱਦਾਂ ਉਹਨੂੰ ਮਿਹਣੇ ਮਾਰਦੀ ਰਹਿੰਦੀ ਹੁੰਦੀ ਸੀ ਕਰਕੇ, ਤੇ ਪਰ ਹੁਣ ਆਪਾਂ ਕੀ ਕਰ ਸਕਦੇ ਉਹਨਾਂ ਨੂੰ।
ਚੱਲ ਕੋਈ ਨਹੀਂ, ਮੇਰੀ ਗੱਲ ਸੁਣ, ਆਪਾਂ ਇੰਨੇ ਵੀ ਨਹੀਂ ਮਰੇ, ਉਹਨਾਂ ਦੇ ਬੱਚੇ ਨੂੰ ਕੱਪੜੇ ਲੈ ਕੇ ਦੇ ਹੀ ਸਕਦੇ ਆ ਨਾ, ਥੋੜੇ ਬਹੁਤੇ ਖਿਡੌਣੇ ਲੈ ਕੇ ਦੇ ਸਕਦੇ ਆ।
ਹਾਂ।
ਇੰਨੇ ਨਾਲ ਉਹਨਾਂ ਨੂੰ ਲੱਗੂਗਾ ਵੀ ਇਹਦੇ ਨਾਲ ਪਿਆਰ ਕਰਦੇ ਆ, ਹੈਂ।
ਨਹੀਂ, ਕੋਈ ਨਹੀਂ, ਉਹ ਤਾਂ ਕੋਈ ਗੱਲ ਨਹੀਂ, ਉਹ ਤਾਂ ਚਲੋ ਕੋਈ ਨਹੀਂ, ਪਰ ਉਹਨੂੰ ਨਾਲ ਲੈ ਜੂੰਗੀ ਮੈਂ ਤੇ ਲੈ ਆਵਾਂਗੇ ਸ਼ਹਿਰੋਂ।
ਹੂੰ ਹਾਂ, ਉਹੀ ਨਾ, ਤੂੰ ਮਾਸੀ ਆ ਉਹਦੀ ਤੇ ਉਹਦੀਆਂ ਰੀਝਾਂ ਕਰਿਆ ਕਰ।
ਹਾਂਜੀ।
ਉਹ ਬੱਚਾ ਵਾ, ਉਹ ਕਿਹੜੇ ਲੱਖਾਂ ਦੇ ਕੱਪੜੇ ਆਉਣੇ ਆ ਕਿਤੇ, ਹੈਂ।
ਨਹੀਂ ਨਹੀਂ, ਕੋਈ ਨਹੀਂ, ਜਿੰਨੇ ਦੇ ਵੀ ਹੋਣਗੇ ਕੋਈ ਨਹੀਂ, ਆਪਾਂ ਲੈ ਆਵਾਂਗੇ, ਪਰ ਉਹਨੂੰ ਪੁੱਛ ਲੈਂਦੇ ਆ ਨਾ।
ਹੂੰ। ਆਹੋ, ਮਾਰਾਂ ਆਵਾਜ਼ ਮੈਂ?
ਆਹੋ, ਮਾਰ ਲਓ ਆਵਾਜ਼, ਪੁੱਛ ਲੈਂਦੇ ਫਿਰ ਉਹਨੂੰ ਆਪਾਂ ਕੀ ਹਿਸਾਬ ਕਿਤਾਬ ਆ।
ਆਹ ਪਰਮ, ਪਰਮ ਪੁੱਤ ਆਈ ਇੱਧਰ।
ਹਾਂਜੀ ਮੰਮੀ।
ਮੇਰੀ ਗੱਲ ਸੁਣ, ਆਪਾਂ ਦੋਵਾਂ ਨੇ ਕੀਤੀ ਆ ਸਲਾਹ,
ਦੱਸੋ। ਹਾਂਜੀ।
ਤੁਸੀਂ ਨਾ ਸ਼ਹਿਰ ਜਾਓ ਦੋਵੇਂ ਜੀ,
ਸ਼ਹਿਰ ਮੰਮੀ ਕੀ ਕਰਨ ਜਾਣਾ ਹੁਣ?
ਉਹਦੇ ਨਾਲ ਅਗਮ ਵਾਸਤੇ ਕੱਪੜੇ ਲਿਆਉਣੇ ਆ, ਪਿੰਦਰ ਹੁਣਾਂ ਦੇ ਮੁੰਡੇ ਵਾਸਤੇ, ਠੀਕ ਵਾ ਨਾ?
ਅੱਛਾ, ਆ ਸਮਝ ਗਿਆ ਮੈਂ।
ਇਹ ਵੀ ਮਾਸੀ ਆ ਉਹਦੀ,
ਹਾਂਜੀ,
ਮੰਮੀ ਕਹਿਣ ਡੇ ਵੀ ਉਹ ਇੰਨਾ ਕਰਦੇ ਆ ਸਾਡਾ, ਇੰਨਾ ਸਾਥ ਦਿੱਤਾ ਵਾ, ਚੱਲ ਥੋੜ੍ਹਾ ਬਹੁਤਾ ਆਪਾਂ ਵੀ ਉਹਨਾਂ ਦਾ ਕਰ ਦਈਏ। ਮੁੰਡੇ ਨੂੰ ਉਹਨਾਂ ਦੇ ਨੂੰ ਕੱਪੜੇ ਲੈ ਦਿੰਦੇ ਆ, ਥੋੜ੍ਹੇ ਬਹੁਤੇ ਖਿਡੌਣੇ ਜਿਹੇ ਲੈ ਦਿੰਦੇ ਆ, ਚੱਲ ਇੰਨਾ ਹੀ ਕਰ ਸਕਦੇ ਹੁਣ ਆਪਾਂ।
ਹੂੰ
ਹੁਣ ਆਪਾਂ ਅੱਗੇ ਵਾਂਗੂ ਤਾਂ ਕਰ ਨਹੀਂ ਸਕਦੇ ਵੀ
ਆਹੋ ਨਹੀਂ ਬਿਲਕੁਲ, ਹਾਂ ਹਾਂ
ਠੀਕ ਵਾ ਨਾ?
ਅੱਗੇ ਜਿੱਦਾਂ ਆਪਾਂ ਮਦਦ ਕਰ ਦਿੰਦੇ ਸੀ।
ਹਾਂਜੀ।
ਹਾਂ,
ਚਲੋ ਜਦੋਂ ਤੇ ਚੱਲਦੀ ਸੀ ਉਦੋਂ ਤੇ ਬੱਚਾ ਵੀ ਇਹਨਾਂ ਦਾ ਸਕੂਲੇ ਪਾਤਾ ਸੀ। ਹੁਣ ਜੇ ਜਿੰਨੇ ਜੋਗੇ ਹੈਗੇ ਉਨੇ ਜੋਗਾ ਕਰ ਦਿੰਦੇ ਆ ਕਿ ਹੋਰ ਕੀ ਆ।
ਚੱਲ ਕੋਈ ਨਹੀਂ ਪੁੱਤ, ਮੈਨੂੰ ਇਸ ਗੱਲ ਦਾ ਤਾਂ ਯਕੀਨ ਆ ਵੀ ਦਿਨ ਸਾਡੇ ਪਹਿਲਾਂ ਵਰਗੇ ਹੋ ਜਾਣੇ ਆ, ਵਧੀਆ ਟਾਈਮ ਸਾਡਾ ਆ ਜਾਣਾ ਵਾ।
ਹੂੰ। ਠੀਕ ਆ ਮੰਮੀ।
ਕੋਈ ਨਹੀਂ, ਆਹ ਜਿਹੜੇ ਦਿਨ ਵਾ ਇਹ ਸਾਨੂੰ ਯਾਦ ਹੀ ਰਹਿਣੇ ਸਾਰੀ ਉਮਰ।
ਬਿਲਕੁਲ ਜੀ, ਹਾਂਜੀ।
ਤੇ ਚੱਲ ਕੋਈ ਨਹੀਂ ਪੁੱਤ, ਪਰ ਜਿਹੜਾ ਉਹਨਾਂ ਨੇ ਸਾਡਾ ਸਾਥ ਦਿੱਤਾ ਵਾ ਨਾ, ਸਾਡਾ ਕਿਸੇ ਨੇ ਵੀ ਨੀ ਸਾਥ ਦਿੱਤਾ, ਸਾਰਿਆਂ ਨੇ ਮੂੰਹ ਫੇਰ ਲਿਆ ਸਾਡੇ ਤੋਂ,
ਨਹੀਂ ਹੋਈ ਤੇ ਇਦਾਂ ਹੀ ਆ, ਤੇ ਹੋਈ ਵੀ ਬੜੀ ਮਾੜੀ ਆ।
ਹਨਾ। ਪੁੱਤ ਵੇਖ ਲਾ, ਉਹਨਾਂ ਨੇ ਕਿੰਨੇ ਦਿਨ ਸਾਨੂੰ ਆਪਣੇ ਕੋਲ ਰੱਖਿਆ ਵਾ, ਕਿਤੇ ਕੰਮ ਨੂੰ ਹੱਥ ਨਹੀਂ ਲਾਉਣ ਦਿੰਦੇ। ਸਾਰਾ ਟੱਬਰ ਅੱਗੇ ਪਿੱਛੇ ਭੱਜੇ ਫਿਰਦੇ ਹੁੰਦੇ ਸੀਗੇ, ਦੋ ਕਮਰੇ ਉਹਨਾਂ ਵਿਚਾਰਿਆਂ ਕੋਲ, ਫਿਰ ਵੀ ਸਾਨੂੰ ਤੰਗੀ ਮਹਿਸੂਸ ਨਹੀਂ ਹੋਣ ਦਿੱਤੀ ਉਹਨਾਂ ਨੇ।
ਹਾਂਜੀ। ਬਿਲਕੁਲ ਜੀ।
ਠੀਕ ਆ ਨਾ? ਤੇ ਇਦਾਂ ਕਰੋ, ਜਾਓ ਸ਼ਹਿਰ ਤੇ ਉਹਦੇ ਅਗਮ ਵਾਸਤੇ ਦੋ ਸੂਟ ਲੈ ਆਓ ਤੇ ਥੋੜੇ ਬਹੁਤੇ ਖਿਡੌਣੇ ਲੈ ਆਓ, ਠੀਕ ਆ ਨਾ?
ਆਹੋ ਚਲੋ ਇਦਾਂ ਕਰ ਲੈਨੇ।
ਆਹੋ,
ਮੌਸਮ ਤੇ ਹੁਣ ਹੋਇਆ ਚੇਂਜ, ਗਰਮੀਆਂ ਵਾਲੇ ਲੈ ਆਉਂਦੇ ਕੱਪੜੇ, ਹਨਾ।
ਗਰਮੀਆਂ ਵਾਲੇ ਲੈ ਆਓ, ਉਹ ਮਿਲ ਵੀ ਸਸਤੇ ਜਾਣੇ ਆ।
ਆਹ ਮਿਲ ਵੀ ਸਸਤੇ ਜਾਣੇ ਆ।
ਹਾਂ,
ਤੇ ਮੇਰੀ ਗੱਲ ਸੁਣੋ, ਉਹ ਜਿਹੜੇ ਪੈਸੇ ਤੁਸੀਂ ਦਿੱਤੇ ਸੀ ਉਹ ਤਾਂ ਡੈਡੀ ਨੇ ਦੇ ਦਿੱਤੇ ਆ, ਕਿਸ਼ਤ ਦੇ ਦਿੱਤੀ ਘਰ ਦੀ ਸਾਰੀ।
ਕੋਈ ਨਹੀਂ ਪੁੱਤ, ਡੈਡੀ ਤੇਰੇ ਤਨਖਾਹ ਮਿਲ ਗਈ ਆ, ਉਹਨਾਂ ਨੇ ਥੋੜੇ ਜਿਹੇ ਵਿੱਚੋਂ ਦਿੱਤੇ ਆ ਹੋਰ, ਤੇ ਬਾਕੀ ਮੇਰੇ ਕੋਲ ਹੀ ਆ।
ਅੱਛਾ।
ਹੈ, ਉਹ ਤੁਸੀਂ ਲੈ ਜਾਓ ਪੈਸੇ ਤੇ ਜਾ ਕੇ ਤੇ ਲਿਆ ਕੇ ਦਿਓ ਉਹਨੂੰ ਸੂਟ, ਠੀਕ ਆ ਨਾ?
ਚਲੋ
ਚਲੋ ਹਜ਼ਾਰ ਪੰਦਰਾਂ ਸੌ ਰੁਪਈਆ ਲੈ ਜਾਂਦੇ ਆ ਫਿਰ, ਹੋਰ ਕੀ ਆ,
ਕੋਈ ਨਹੀਂ,
ਆਹੋ, ਕੋਈ ਗੱਲ ਨਹੀਂ, ਕਰੋ ਤਿਆਰੀ ਤੁਸੀਂ ਤੇ ਜਾਓ।
ਹਨਾ। ਚੱਲ ਫਿਰ ਉੱਠ ਜੱਸ,
ਕੋਈ ਨਹੀਂ, ਚੱਲ ਜਾਂਦੇ ਆ।
ਹੈਂ,
ਹਨਾ।
ਆਹੋ ਕੋਈ ਨਹੀਂ, ਕੰਮ ਕੁਮ ਤਾਂ ਹੋਇਆ ਹੀ ਆ ਸਾਰਾ,
ਹਾਂ, ਕੰਮ ਤੇ ਸਾਰਾ ਸਾਂਭਿਆ ਹੀ ਪੁੱਤ, ਵਿਹਲੇ ਹੀ ਆ
ਹੂੰ।
ਆ ਹੀ ਜਾਣਾ ਵਾ ਝੱਟ।
ਹੁਣ।
ਹਾਂਜੀ ਕੋਈ।
ਹਾਂ, ਜਾਓ ਆਓ,
ਆ ਜਾ ਫਿਰ, ਟਾਈਮ ਨਾਲ ਟਾਈਮ ਨਾਲ ਮਿਲ ਜਾਣੀ ਬੱਸ ਤੇ ਫਿਰ ਆਉਣ ਜਾਣ ਕਰ ਲਾਂਗੇ ਛੇਤੀ।
ਹੋਰ ਚੱਲ ਜਾਓ ਤੁਸੀਂ ਦੋਵੇਂ।
ਪਿੰਦਰ, ਉੱਠੋ ਤਾਂ, ਮੈਂ ਤੁਹਾਡੇ ਨਾਲ ਕੋਈ ਗੱਲ ਕਰਨੀ।
ਹਾਂ, ਦੱਸੋ।
ਮੰਮੀ ਦਾ ਫੋਨ ਆਉਣ ਡਿਆ ਸੀ, ਕਹਿੰਦੇ ਕਿ ਆਣ ਕੇ ਦੋ ਚਾਰ ਦਿਨ ਰਹਿ ਜਾ, ਤੇ ਜੱਸ ਨੂੰ ਵੀ ਕਹਿਣ ਡਿਆ। ਉਹਦਾ ਤੇ ਮੈਨੂੰ ਪਤਾ ਨਹੀਂ ਉਹ ਜਾਂਦੀ ਹੈ ਕਿ ਨਹੀਂ ਜਾਂਦੀ। ਤੇ ਮੈਂ ਕਹਿੰਦੀ ਅਗਮ ਨੂੰ ਹਫ਼ਤਾ ਕੁ ਛੁੱਟੀਆਂ ਵਾ ਤੇ ਮੈਂ ਹੋਣਾ ਵਾ,
ਵੇਖ ਲਾ, ਕੋਈ ਨਹੀਂ, ਚੱਲ ਜਾ।
ਤੇ ਤੁਸੀਂ ਵੀ ਚੱਲੋ ਹਾਂ ਨਾਲ।
ਨਵਦੀਪ, ਮੇਰੇ ਕੋਲ ਕਿੱਥੇ ਰਹਿ ਜਾਣਾ ਹੈ? ਨਾਲੇ ਤੈਨੂੰ ਪਤਾ ਮਸਾਂ ਤੇ ਕੰਮ ਮਿਲਿਆ ਹੈ, ਤੇ ਹੁਣ ਚੱਲ ਤਨਖਾਹ ਵੀ ਵੱਧ ਗਈ ਏ ਤੇ ਛੁੱਟੀ ਥੋੜਾ ਕਰਨੀ ਏ।
ਹਾਂਜੀ, ਚਲੋ ਫਿਰ ਠੀਕ ਹੈ, ਮੈਂ ਤੇ ਅਗਮ ਚੱਲ ਜਾਂਦੇ ਆ ਤੇ ਅਸੀਂ ਬੱਸੇ ਜਾਵਾਂਗੇ।
ਉਹਨੇ ਬੱਸੇ ਕਾਹਦੇ ਲਈ ਜਾਣਾ ਤੁਸੀਂ? ਮੈਂ ਛੱਡ ਆਉਣਾ ਤੁਹਾਨੂੰ। ਅੱਜ ਛੁੱਟੀ ਐਤਵਾਰ ਹੀ ਏ।
ਹਾਂਜੀ, ਉਹ ਤੇ ਮੈਨੂੰ ਪਤਾ ਹੀ ਆ।
ਤੇ ਹਫ਼ਤਾ ਕੁ ਰਹਿ ਲਿਓ ਤੁਸੀਂ ਤੇ ਅਗਲੇ ਐਤਵਾਰ ਨੂੰ ਤੁਹਾਨੂੰ ਲੈ ਆਵਾਂਗਾ।
ਇੱਕ ਵਾਰੀ ਮੰਮੀ ਹੁਣਾਂ ਨਾਲ ਗੱਲ ਕਰ ਲੈਂਦੇ ਆ।
ਮੰਮੀ ਨੇ ਕੀ ਕਹਿਣਾ ਤੈਨੂੰ?
ਚਲ ਫੇਰ ਵੀ ਪੁੱਛ ਲੈਂਦੇ ਆ, ਕੋਈ ਕੰਮ ਕੁਮ ਨਾ ਹੋਏ ਤੇ ਬਾਅਦ ਵਿੱਚ ਕਹਿਣ ਕਿ ਸਾਨੂੰ ਪੁੱਛਿਆ ਨਹੀਂ ਤੇ ਤਿਆਰ ਹੋ ਕੇ ਚਲ ਗਈ ਹੈ।
ਚੱਲ ਵੇਖ ਲੈ, ਕਰ ਲੈ ਤੂੰ ਮੰਮੀ ਨਾਲ ਗੱਲ, ਮੈਂ ਡੈਡੀ ਨੂੰ ਪੁੱਛ ਲੈਣਾ ਵਾ।
ਹਾਂ, ਕੋਈ ਨਹੀਂ, ਤੁਸੀਂ ਕਰ ਲਓ ਗੱਲ ਉਹਨਾਂ ਨਾਲ।
ਡੈਡੀ, ਸੁੱਤੇ ਹੋ?
ਓਏ ਆਹੋ, ਆ ਪੱਠੇ ਦਾ ਪਾ ਕੇ ਘੜੀ ਮੈਂ ਕਿਹਾ ਜਰਾ ਰੈਸਟ ਕਰ ਲੈਂਦੇ ਆ ਘੜੀ।
ਅੱਛਾ, ਤੇ ਮੈਂ ਕਿਹਾ ਵੀ ਅੱਜ ਛੁੱਟੀ ਏ, ਨਵਦੀਪ ਡਈ ਸੀ ਕਹਿਣ ਵੀ ਪਿੰਡ ਜਾਣਾ ਵਾ, ਮੰਮੀ ਉਹਦੀ ਦਾ ਫੋਨ ਆਉਣ ਡਿਆ ਸੀ ਕਿ ਚਾਰ ਦਿਨ ਰਹਿ ਜਾ।
ਹੂੰ। ਅੱਛਾ। ਹੂੰ।
ਤੇ ਮੈਨੂੰ ਵੀ ਡਈ, ਮੈਂ ਕਿਹਾ ਮੇਰੇ ਕੋਲ ਕਿੱਥੇ ਜਾਇਆ ਜਾਣਾ, ਤੇ ਮੈਂ ਕਿਹਾ ਛੱਡ ਆਉਣਾ।
ਅੱਛਾ ਅੱਛਾ, ਆ ਜਾਏਗਾ ਅੱਜ ਫਿਰ?
ਆਹੋ ਆਏ ਨਾ ਮੈਂ, ਤੇ ਜੇ ਕੋਈ ਚੀਜ਼ ਚੂਜ਼ ਲਿਆਉਣੀ ਤੇ ਦੱਸ ਦਿਓ ਮੈਨੂੰ।
ਉਹ ਏਦਾਂ ਕਰੀ, ਬੀਜ ਲੈ ਆਈ ਜਵਾਰ ਦਾ, ਉਹ ਜਵੀ ਵਾਲਾ ਥਾਂ ਵਿਹਲਾ ਹੋ ਗਿਆ ਸੀ।
ਅੱਛਾ।
ਤੇ ਉਹ ਵੱਤਰਾ ਮੀਂਹ ਪੈ ਗਿਆ ਸੀ ਨਾ, ਤੇ ਉਹ ਮੈਂ ਕਿਹਾ ਚਲੋ ਜੇ ਪੱਠੇ ਬੀਜ ਦਾਂਗੇ ਤੇ ਪੱਠੇ ਹੋ ਜਾਣਗੇ।
ਕੋਈ ਨਹੀਂ, ਆਹੀ ਤੇ ਹੈ। ਤੇ ਬੀ ਕਿੰਨਾ ਕੁ ਲਿਆਉਣਾ?
ਲੈ ਆਈ ਪੰਦਰਾਂ ਕੁ ਕਿਲੋ।
ਠੀਕ ਆ।
ਤੇ ਮੈਂ ਕਿਹਾ ਚੱਲ ਭਿਉਂ ਦਾਂਗੇ ਤੇ ਫਿਰ ਮੁੜ ਕੇ ਕੱਲ ਨੂੰ ਬੀਜ ਦਾਂਗੇ।
ਆਹ ਕੋਈ ਨਹੀਂ, ਇਦਾਂ ਕਰ ਲਿਓ। ਤੇ ਜੇ ਪੱਠੇ ਕੁਤਰਨ ਵਾਲੇ ਤੇ ਕਤਰਾ ਦੇਣਾ ਤੁਹਾਡੇ ਨਾਲ।
ਹੈਂ? ਕੋਈ ਨਹੀਂ, ਮੈਂ ਤੂੰ ਜਾਣਾ ਤੇ ਜਾ, ਮੈਂ ਕਰ ਕੁਤਰ ਲੈਣੇ ਆਪੇ ਹੀ।
ਚਲੋ
ਪਾਏ ਆ ਕੁਛ ਅੱਗੇ ਆ ਜਿਹੜੇ ਪਹਿਲੇ ਕੁਤਰੇ ਸੀ।
ਚਲੋ ਠੀਕ ਆ।
ਤੇ ਹੁਣ ਮੈਂ ਆਪੇ ਕਰ ਕੁਰ ਲੈਣਾ ਮਾੜ ਮੋੜ। ਜੇ ਤੂੰ ਜਾਣਾ ਤੇ ਜਾ, ਤੇ ਚੱਲ ਟਾਈਮ ਨਾਲ ਲੋਏ ਲੋਏ ਆ ਜੀ, ਹਨੇਰਾ ਨਾ ਕਰੀ।
ਨਹੀਂ ਨਹੀਂ, ਹਨੇਰਾ ਕਾਹਦੇ ਲਈ ਕਰਨਾ ਏ?
ਹੈਂ, ਤੇ ਜੇ ਰਹਿਣ ਨੂੰ ਜੀ ਕਰਦਾ ਤਾਂ ਰਹਿ ਵੀ ਪਈ, ਸਵੇਰੇ ਉੱਥੋਂ ਡਿਊਟੀ ਚੱਲ ਜੀ ਪਰੇ ਨੂੰ।
ਉਹ ਨਹੀਂ ਡੈਡੀ ਰਹਿਣਾ। ਉਹ ਨਹੀਂ, ਫਿਰ ਜੇ ਕਿਤੇ ਜਾਈਏ ਨਾ, ਉੱਥੋਂ ਅਗਲਿਆਂ ਘਰੋਂ ਕੀ ਪਤਾ ਕਿੰਨੇ ਵਜੇ ਤੁਰਿਆ ਜਾਏ, ਕਿੰਨੇ ਵਜੇ ਨਹੀਂ, ਤੇ ਫਿਰ ਲੇਟ ਹੋਵਾਂਗੇ।
ਚੱਲ ਵੇਖ ਲੈ ਫਿਰ, ਆ ਜੀ ਟਾਈਮ ਨਾਲ। ਹੈਂ?
ਮੈਂ ਜ਼ਿਆਦਾ ਨਾ ਵੀ ਛੁੱਟੀ ਨਾ ਹੀ ਕਰੀਏ ਤੇ ਚੰਗਾ।
ਆਹੋ ਆਹੋ, ਨਾਲ ਥੋੜੇ ਭਿੰਡੀਆਂ ਦੇ ਬੀਜ ਲੈ ਆਵੀਂ, ਥੋੜੇ ਇੱਕ ਬੰਨੇ ਬੀਜ ਦਾਂਗੇ।
ਕੋਈ ਨਹੀਂ, ਲੈ ਆਵਾਂਗਾ।
ਹੈਂ?
ਚਲੋ ਕੋਈ ਨਹੀਂ।
ਤੇ ਜਾਓ ਫਿਰ।
ਨਵਦੀਪ,
ਹਾਂਜੀ।
ਜਾਣਾ ਤਾਂ ਫਿਰ ਚਲੋ ਚੱਲੀਏ, ਤਿਆਰ ਹੋ ਮਿੰਟੋ ਮਿੰਟ।
ਮੈਂ ਤੇ ਪਿੰਦਰ ਤਿਆਰ ਹੀ ਆ।
ਚੱਲ ਮੇਰੇ ਕੱਪੜੇ ਕੱਢ ਦੇ, ਮੈਂ ਪਾਲਾ।
ਤੁਹਾਡੇ ਕੱਪੜੇ ਕੱਢ ਦੇਣੀ ਤੇ ਅਗਮ ਨੂੰ ਮਾੜਾ ਜਿਹਾ ਤਿਆਰ ਕਰਨਾ, ਉਹਨੂੰ ਕਰ ਲੈਣੀ ਆ।
ਕਰ ਲਾ, ਜ਼ਿਆਦਾ ਟਾਈਮ ਨਾ ਲਾਈ, ਡੈਡੀ ਆਖੜੇ ਵੀ ਛੇਤੀ ਆ ਜਾਈਂ, ਕੋਈ ਕੰਮ ਹੈ ਇੱਕ ਦੋ ਹੋਰ ਕਰਨ ਵਾਲੇ।
ਤੇ ਮੈਂ ਮੰਮੀ ਨੂੰ ਵੀ ਪੁੱਛਿਆ ਸੀ ਤੇ ਮੰਮੀ ਕਹਿੰਦੇ ਚੱਲ ਕੋਈ ਗੱਲ ਨਹੀਂ, ਚੱਲ ਜਾ, ਤੂੰ ਕਿਹੜਾ ਰੋਜ਼ ਤੁਰੀ ਆ।
ਆਹੋ ਚੱਲ ਕੋਈ ਨਹੀਂ। ਉਹਨਾਂ ਜਾਣਾ ਆਪਣਾ ਜੱਸ ਨੇ?
ਉਹਦਾ ਨਹੀਂ ਮੈਨੂੰ ਪਤਾ, ਮੈਂ ਪੁੱਛਿਆ ਨਹੀਂ ਉਹਨੂੰ।
ਇੱਕ ਵਾਰੀ ਫੋਨ ਕਰਕੇ ਪੁੱਛ ਲਈ।
ਕੋਈ ਨਹੀਂ, ਪੁੱਛ ਲੈਣੀ ਆ।
ਅੱਜ ਜਾਣਾ ਹੋਏਗਾ ਤਾਂ ਚੱਲ ਉਹਨੂੰ ਵੀ ਲੈ ਜਾ ਕੇ, ਫਿਰ ਦੱਸਿਆ ਨਹੀਂ ਆ।
ਚਲੋ ਠੀਕ ਹੈ, ਪੁੱਛ ਲੈਣੀ ਆ।
ਕਰ ਉਹਨੂੰ ਵੀ ਤੇ ਚਲੋ ਫਿਰ।
ਅੱਜ ਮੇਰੇ ਪੁੱਤ ਨੇ ਨਾਨੀ ਕੋ ਜਾਣਾ ਵਾ, ਜਾਣਾ ਵਾ ਤੇ ਮੈਨੂੰ ਵੀ ਲੈ ਜਾ ਨਾਲ। ਹਾਂ, ਆਂਦਾ ਮੰਮੀ ਨੂੰ ਨਹੀਂ ਖੜਨਾ। ਪੁੱਤ, ਦਾਦੀ ਨੂੰ ਵੀ ਨਾਲ ਲੈ ਕੇ ਜਾਈਦਾ ਵਾ, ਠੀਕ ਆ? ਤੇ ਮੇਰਾ ਪੁੱਤ ਨਾ ਮੈਨੂੰ ਆਣ ਕੇ ਦੱਸੀ ਨਾਨੀ ਨੇ ਕਿਹੜੀ ਚੀਜ਼ੀ ਲੈ ਕੇ ਦਿੱਤੀ ਸੀ, ਠੀਕ ਆ? ਮੇਰੇ ਪੁੱਤ ਨੇ ਵੇਖੀ ਅੱਜ ਨਾਨਕੇ ਜਾਣਾ ਹੀ, ਮੇਰੇ ਸੋਹਣੇ ਜਿਹੇ ਨੇ।
ਚੱਲ ਆ ਅਗਮ, ਤੇਰਾ ਸਿਰ ਵਾਹਾਂ।
ਹਾਏ ਹਾਏ ਨੀ, ਹਜੇ ਤਾਂ ਉਹਦੇ ਵਾਲ ਵਿਚਾਰੇ ਦੇ ਵੇਖਾਂ ਗਿੱਲੇ ਨੇ, ਤੇ ਰਹਿਣ ਦੇ, ਕੋਈ ਗੱਲ ਨਹੀਂ।
ਉਹ ਮੰਮੀ ਬਾਅਦ ਵਿੱਚ ਅੱਖਾਂ 'ਚ ਪੈਣੇ ਆ ਤੇ ਆ ਵੇਖੋ ਮੈਂ ਕਲਿੱਪ ਲਾ ਕੇ ਤੇ ਤਾਂ ਕੀਤੇ ਨੇ।
ਨਹੀਂ, ਜੇ ਉਹਦੇ ਦੋ ਵਾਲ ਹੈਗੇ ਆ ਨਾ, ਤੇ ਉਹਦੇ ਵਿਚਾਰੇ ਦੇ ਹੋ ਲੈਂਦੇ, ਕੋਈ ਗੱਲ ਨਹੀਂ, ਨਿਆਣਾ ਹੀ ਆ, ਏਦਾਂ ਹੀ ਲੈ ਜਾ ਤੂੰ, ਕੋਈ ਗੱਲ ਨਹੀਂ। ਹੈਂ?
ਚਲੋ ਠੀਕ ਹੈ ਫਿਰ।
ਫੇਰ ਰੋਂਦਾ ਬੜਾ, ਤੈਨੂੰ ਪਤਾ ਤਾਂ ਹੈਗਾ ਹੀ ਆ।
ਚਲੋ ਫਿਰ ਮੈਂ ਇੱਦਾਂ ਹੀ ਲੈ ਜਾਂਦੀ
ਮੇਰੇ ਪੁੱਤ ਦੀ ਨਹੀਂ ਤੇ ਕਿ ਪੋਨੀ ਕਰ ਦਿਆ ਕਰੋ।
ਹਾਂ। ਠੀਕ ਹੈ, ਚਲ ਆ ਫਿਰ।
ਹੋ ਤਿਆਰ ਪੁੱਤ ਫਿਰ, ਹੈ ਤੇ ਆ ਜਾਇਓ ਛੇਤੀ।
ਹੁਣ ਮੰਮੀ ਹਫ਼ਤਾ ਤੇ ਲਾ ਕੇ ਹੀ ਆਵਾਂਗੇ।
ਹਾਏ, ਜੇ ਮੇਰਾ ਦਿਲ ਨਾ ਲੱਗਾ ਤੇ ਮੈਂ ਕੀ ਕਰਾਂਗੀ?
ਕੋਈ ਨਹੀਂ ਮੰਮੀ, ਲੱਗ ਜਾਏਗਾ ਦਿਲ, ਜੇ ਬਹੁਤਾ ਨਾ ਲੱਗੇਗਾ ਤੇ ਫਿਰ ਫੋਨ ਕਰਦੇ ਹੀ ਪਹਿਲਾਂ ਆ ਜਾਵਾਂਗੇ।
ਉਹਦਾ ਮੈਨੂੰ ਨਾ ਵੀਡੀਓ ਕਾਲ ਤੇ ਵਿਖਾ ਦਿਆ ਕਰੀ ਇਹਨੂੰ, ਚੰਗਾ?
ਕੋਈ ਗੱਲ ਨਹੀਂ, ਵਿਖਾ ਦਿਆ ਕਰਾਂਗੇ।
ਚੱਲ ਕਰ ਲੈ ਮੇਰੀ ਧੀ ਤਿਆਰ ਇਹਨੂੰ।
ਠੀਕ।